ਗੁਰੂ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘਾਂ ਨੂੰ ਸਿੱਖ ਸਮਾਜ ਵਿੱਚ ਸੰਗਤਾਂ ਬਹੁਤ ਅਦਬ ਤੇ ਸਤਿਕਾਰ ਦਿੰਦੀਆਂ ਨੇ, ਪਰ ਕੁਝ ਲੋਕਾਂ ਨੇ ਪਵਿੱਤਰ ਬਾਣੇ ਦੀ ਆੜ ਲੈ ਕੇ ਗੈਰ ਕਾਨੂੰਨੀ ਕਾਰਵਾਈਆਂ ਆਰੰਭ ਕੀਤੀਆਂ ਨੇ ਤੇ ਜਿਸ ਕਾਰਨ ਸਮੂਹ ਸਿੱਖ ਜਗਤ ਨੂੰ ਚਿੰਤਿਤ ਕਰਨ ਦੀ ਲੋੜ ਜਿਹੜੀ ਹੈ ਉਹ ਪੈ ਗਈ ਹੈ। ਅਜਿਹੀ ਇੱਕ ਤਾਜ਼ੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ ਹੈ, ਜਿੱਥੇ ਨਿਹੰਗ ਸਿੰਘ ਬਾਣੇ 'ਚ ਆਏ ਕੁਝ ਵਿਅਕਤੀਆਂ ਵੱਲੋਂ ਇੱਕ ਹਿੰਦੂ ਪਰਿਵਾਰ ਦੀਆਂ ਦੁਕਾਨਾਂ ਤੇ ਕਬਜ਼ਾ ਕਰ ਲੈਣ ਤੋਂ ਬਾਅਦ ਪਰਿਵਾਰ ਨੂੰ ਬੰਧਕ ਬਣਾ ਕੇ ਰੱਖਿਆ ਜਾਂਦਾ ਹੈ ਤੇ ਜਿਨ੍ਹਾਂ ਨੂੰ ਪੁਲਿਸ ਦੇ ਆਲਾ ਅਧਿਕਾਰੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਆਜ਼ਾਦ ਕਰਵਾਇਆ ਗਿਆ। ਇਸ ਮਾਮਲੇ ਸੰਬੰਧੀ ਬੇਸ਼ੱਕ ਪੁਲਿਸ ਨੇ ਦੋਸ਼ੀਆਂ ਵਿਰੁੱਧ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਹੈ, ਪਰ ਅਜੇ ਵੀ ਉਕਤ ਹਿੰਦੂ ਪਰਿਵਾਰ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ ਤੇ ਜਾਨੋਂ ਮਾਰਨ ਦੀ ਲਗਾਤਾਰ ਧਮਕੀਆਂ ਵੀ ਮਿਲ ਰਹੀਆਂ ਨੇ। ਇਹ ਜਾਣਕਾਰੀ ਮਿਲਦੇ ਹੀ ਅੱਜ ਪੀੜਤ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਨ ਪਹੁੰਚੇ ਹਲਕਾ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਹੈ ਕਿ ਪੰਜਾਬ ਵਿੱਚ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ ਹੈ ਤੇ ਇਸੇ ਤਰ੍ਹਾਂ ਦੇ ਹਾਲਾਤ ਜਿਹੜੇ ਰਹੇ ਤਾਂ ਦਿਨੋ ਦਿਨ ਹੋਰ ਵੀ ਮਾੜੀ ਘਟਨਾਵਾਂ ਜਿਹੜੀਆਂ ਨੇ ਉਹ ਹੋ ਸਕਦੀਆਂ ਨੇ।
ਅਫਸੋਸ ਦੀ ਗੱਲ ਹੈ ਜੀ ਕਿ ਸਾਡਾ ਜਿਹੜਾ ਹਲਕਾ ਭੁਲੱਥ ਆ, ਇਸ ਵਕਤ ਅਸੀਂ ਮਿਆਣੀ ਅੱਡਾ ਢਿਲਵਾਂ ਨਗਰ ਪੰਚਾਇਤ ਵਿੱਚ ਖੜੇ ਆ। ਮੇਰੇ ਨਾਲ ਇਹ ਰਵਿੰਦਰ ਕੁਮਾਰ ਜੀ ਦਾ ਪਰਿਵਾਰ ਹੈ, ਇਹਨਾਂ ਦੀ ਇਹ ਨੂੰਹ ਹੈ ਬੇਟੀ, ਔਰ ਸਾਰੇ ਪਿੰਡ ਦੇ ਪਤਵੰਤੇ ਸੱਜਣ, ਕਾਉਂਸਲਰਸ ਵਗੈਰਾ। ਪਿਛਲੇ ਕੁਝ ਸਮੇਂ ਤੋਂ ਇੱਕ ਇਹਨਾਂ ਦੀ ਜਿਹੜੀ ਪ੍ਰਾਪਰਟੀ ਨਗਰ ਪੰਚਾਇਤ ਨਾਲ ਸੀ, ਇਹ ਪੁਰਾਣੇ ਸੱਠ ਸਾਲ ਤੋਂ ਇਹ ਪਰਿਵਾਰ ਅਤੇ ਹੋਰ ਸੱਜਣ ਦੁਕਾਨਦਾਰ ਇੱਥੇ ਬੈਠੇ ਨੇ ਜਿਨ੍ਹਾਂ ਦੇ ਕੋਲ ਸੱਠ ਸੱਠ ਸਾਲ ਦਾ ਪੁਰਾਣਾ ਪੋਜੀਸ਼ਨ ਆ, ਔਰ ਇਹਨਾਂ ਨੇ ਜਿਹੜੀਆਂ ਕਿਰਾਏ ਵਗੈਰਾ ਲੀਜ਼ ਜਮ੍ਹਾਂ ਕਰਾਈ ਹੈ ਨਗਰ ਪੰਚਾਇਤ ਨੂੰ, ਉਹਦੀਆਂ ਰਸੀਦਾਂ ਲਈ ਫਿਰਦੇ ਨੇ। ਔਰ ਬਲਕਿ ਆ ਤੁਸੀਂ ਦੇਖ ਸਕਦੇ ਐਡਾ ਵੱਡਾ ਪੁਲੰਦਾ ਸਿਵਲ ਕੋਰਟ ਵਿੱਚ ਗਏ ਹੋਏ ਨੇ, ਅਦਾਲਤ ਵਿੱਚ ਕੇਸ ਚੱਲ ਰਿਹਾ। ਇਹਦੇ ਬਾਵਜੂਦ ਕੁਝ ਲੈਂਡ ਮਾਫੀਆ, ਸਾਡੇ ਪਿੰਡ ਦੇ ਇੱਕ ਕੋਈ ਭੰਵਰਾ ਪਰਿਵਾਰ ਹੈ ਜਿਹੜਾ ਕਿ ਆਮ ਆਦਮੀ ਪਾਰਟੀ ਨਾਲ ਬੜਾ ਵੱਡਾ ਲੀਡਰ ਆਪਣੇ ਆਪ ਨੂੰ ਕਹਿੰਦਾ ਅੱਜਕੱਲ, ਉਹਦੇ ਨਾਲ ਇੱਕ ਲੈਂਡ ਮਾਫੀਆ ਨਿਹੰਗਾਂ ਦੀ ਸ਼ਕਲ ਵਿੱਚ ਆਣ ਕੇ ਇਹਨਾਂ ਦੀ ਪ੍ਰਾਪਰਟੀ ਤੇ ਆਣ ਕੇ ਇੱਥੇ ਧੱਕਾ ਕਰਦੇ ਨੇ, ਇਹਨਾਂ ਨੂੰ ਧਮਕਾਉਂਦੇ ਨੇ। ਇਸ ਲੜਕੀ ਨੂੰ ਬਹੁਤ ਭੈੜੇ ਸ਼ਬਦ ਕੱਲ ਬੋਲੇ ਨੇ, ਔਰ ਇੱਕ ਉਹ ਉਹਨਾਂ ਦੀ ਰਜਿਸਟਰੀ ਜਿਹੜੀ ਇੱਕ ਸੋ ਕਾਲਡ ਕਰਾਈ ਉਹ ਡਾਊਟਫੁਲ ਆ। ਇੰਨੀਆਂ ਸਾਰੀਆਂ ਗੱਲਾਂ ਦੇ ਬਾਵਜੂਦ ਮੈਂ ਪੁਲਿਸ ਨੂੰ ਬੜੀ ਮੁਸ਼ਕਲ ਨਾਲ ਚੰਡੀਗੜ੍ਹ ਲੈਵਲ ਤੱਕ ਏਡੀਜੀਪੀ ਲਾਅ ਐਂਡ ਆਰਡਰ ਤੱਕ ਰਿਕੁਐਸਟ ਕਰਕੇ, ਆਈਜੀ ਨਾਲ ਗੱਲ ਕਰਕੇ, ਐਸਐਸਪੀ ਨਾਲ ਗੱਲ ਕਰਕੇ, ਜਦੋਂ ਉਹਨਾਂ ਨੇ ਪਿਛਲੀ ਵਾਰੀ ਆਣ ਕੇ ਨਜਾਇਜ਼ ਡਾਇਰੈਕਟਲੀ।
ਕਪੂਰਥਲਾ ਦੇ ਮਿਆਣੀ ਬਾਕਰਪੁਰ ਤੋਂ ਇਹ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਹੈ, ਜਿੱਥੋਂ ਦੇ ਚਾਲੀ ਪੰਤਾਲੀ ਦੁਕਾਨਦਾਰਾਂ ਨੇ ਆਪਣੀ ਅ, ਵਿਥਿਆ ਸੁਣਾਉਂਦਿਆਂ ਖਹਿਰਾ ਨੂੰ ਦੱਸਿਆ ਹੈ ਕਿ ਅ, ਉਹ ਮਾਰਕੀਟ ਕਮੇਟੀ ਦੀਆਂ ਦੁਕਾਨਾਂ ਵਿੱਚ ਆਪੋ ਆਪਣੇ ਕਾਰੋਬਾਰ ਪਿਛਲੇ ਪੰਜਾਹ ਸਾਲਾਂ ਤੋਂ ਚਲਾ ਰਹੇ ਨੇ ਤੇ ਉਪਰੋਕਤ ਦੁਕਾਨਾਂ ਦਾ ਕੋਰਟ ਕੇਸ ਜਿਹੜਾ ਹੈ ਉਹ ਮਾਨਯੋਗ ਅਦਾਲਤ ਦੇ ਵਿੱਚ ਜਿਹੜਾ ਹੈ ਉਹ ਚੱਲ ਰਿਹਾ ਹੈ, ਅਦਾਲਤ ਦੇ ਵਿੱਚ ਵਿਚਾਰ ਅਧੀਨ ਹੈ, ਪਰ ਸਥਾਨਕ ਇੱਕ ਆਪ ਸਮਰਥਕ ਕੁਝ ਜਥੇਬੰਦੀਆਂ ਦੀ ਮਦਦ ਲੈ ਕੇ ਦੁਕਾਨਾਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰ ਰਿਹਾ ਹੈ। ਤੇ ਇਸ ਤੋਂ ਬਾਅਦ ਪੀੜਤ ਪਰਿਵਾਰ ਦੀ ਮਹਿਲਾ ਨੇ ਦੱਸਿਆ ਹੈ ਕਿ ਬੀਤੇ ਦਿਨੀ ਨਿਹੰਗ ਸਿੰਘਾਂ ਨੇ ਭੇਸ ਵਿੱਚ ਆਏ ਕੁਝ ਲੋਕਾਂ ਨੇ ਜਿਹੜਾ ਹੈ ਕੰਧ ਟੱਪ ਕੇ ਉਹਨਾਂ ਦੇ ਘਰ ਵਿੱਚ ਦਾਖਲ ਹੋਏ ਤੇ ਫਿਰ ਬੰਧਕ ਬਣਾ ਲਿਆ, ਜਿਸ ਕਾਰਨ ਉਹ ਲਗਾਤਾਰ ਦੋ ਦਿਨ ਘਰ ਵਿੱਚ ਕੈਦ ਰਹੇ। ਮਾਮਲਾ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਆਉਣ ਤੋਂ ਬਾਅਦ ਉਹਨਾਂ ਨੂੰ ਆਜ਼ਾਦ ਕਰਵਾਇਆ ਗਿਆ। ਤੇ ਹੋਰ ਕੀ ਕੁਝ ਕਹਿਣਾ ਹੈ, ਆਓ ਇਹ ਵੀ ਸੁਣ ਲੈਂਦੇ ਹਾਂ। ਕਿਸ ਤਰ੍ਹਾਂ ਦੀ ਜਾਣਕਾਰੀ ਔਰਤ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਸੁਣ ਲੈਂਦੇ ਹਾਂ।
ਸਰ, ਪੂਰਾ ਮਾਮਲਾ ਇਦਾਂ ਕਿ ਨਗਰ ਪੰਚਾਇਤ ਦੀ ਇਹ ਜਗ੍ਹਾ ਵਾ ਸਰ, ਉੱਨੀ ਸੌ ਸੱਤਰ ਦੇ ਸਰ ਆਪਾਂ ਇੱਥੇ ਰਹਿੰਦੇ ਆ, ਦਾਦਿਆਂ ਪੜਦਾਦਿਆਂ ਤੇ ਜਗ੍ਹਾ ਚੱਲਦੀ ਆਉਂਦੀ ਸਾਡੀ ਸਰ। ਤੇ ਸਰ ਇਹ ਜਗ੍ਹਾ ਦੀ ਰਜਿਸਟਰੀ ਹੋ ਨਹੀਂ ਸਕਦੀ। ਅਮਰਿੰਦਰ ਸਿੰਘ ਭਮਰਾ ਸਰ ਜਿਹੜਾ ਵਾ, ਇਹ ਬੰਦੇ ਨੇ ਸਰ ਜਾਲੀ ਰਜਿਸਟਰੀਆਂ ਕਰਾ ਕੇ ਜਿਹੜੀ ਗਾਂਹ ਜਿਹੜੇ ਆ ਕੋਈ ਨਿਹੰਗ ਸਾਹਿਬ ਨੇ ਉਹਨਾਂ ਨੂੰ ਜਿਹੜੀ ਇਹ ਜਗ੍ਹਾ ਦੇਤੀ ਆ। ਸਰ ਮੈਂ ਉਹਨਾਂ ਅੱਗੇ ਰਿਕੁਐਸਟ ਕੀਤੀ ਅੱਗੇ ਜਾ ਕੇ ਵੀ ਰਜਿਸਟਰੀ ਨਾ ਕਰਾਓ। ਧੱਕੇ ਨਾਲ ਸਰ ਰਜਿਸਟਰੀ ਆ ਕੇ ਮੈਨੂੰ ਡਰਾਉਂਦੇ ਆ, ਧਮਕਾਉਂਦੇ ਆ, ਮੈਨੂੰ ਧਮਕੀਆਂ ਦਿੰਦੇ ਆ ਕਿ ਤੇਰੇ ਸਹੁਰੇ ਨੂੰ ਵੀ ਜਾਨੋਂ ਮਾਰ ਦਾਂਗੇ, ਪਰਚੇ ਦੇ ਦਾਂਗੇ, ਬੱਚੇ ਚੱਕ ਲਾਂਗੇ ਸਰ। ਸਰ ਇੱਦਾਂ ਸਰ ਸਾਨੂੰ ਡਰਾਉਂਦੇ ਆ, ਸਾਡਾ ਕੋਰਟ ਕੇਸ ਵੀ ਚੱਲਣ ਦਿਆ ਸਰ, ਤਾਂ ਵੀ ਸਾਡੇ ਧੱਕੇ ਨਾਲ ਆਣ ਕੇ ਘਰ ਵੜ ਜਾਂਦੇ ਆ। ਕਦੀ ਸਾਡੇ ਕਬਜ਼ਾ ਕਰਨ ਦੀ ਨਹੀਂ ਇਹਨਾਂ ਤਾਲੇ ਲਾ ਦਿੰਦੇ, ਕਦੀ ਕੁਛ ਕਰ ਦਿੰਦੇ ਸਰ। ਮੈਨੂੰ ਗਲਤ ਮਲਤ ਬੋਲਦੇ, ਤੂੰ ਖਾਚਿਆ, ਤੂੰ ਚਵਲ ਆ।
ਨਿਹੰਗ ਸਿੰਘ ਅਜਿਹਾ ਕਿਉਂ ਕਰਨਗੇ?
ਹਾਂਜੀ।
ਨਿਹੰਗ ਸਿੰਘ ਅਜਿਹਾ ਕਿਉਂ ਕਰਨਗੇ ਤੁਹਾਡੇ ਨਾਲ? ਕੀ ਕਾਰਨ ਕੀ ਸਮਝਦੇ ਦੇ ਪਿੱਛੇ?
ਸਰ ਕਾਰਨ ਇਹ ਆ ਕਿ ਮੈਂ ਸਰ ਲੜਨ ਜੋਗੇ ਹੈ ਨਹੀਂ, ਸਾਡੇ ਕੋਈ ਘਰ ਬੰਦਾ ਨਹੀਂ ਹੈਗਾ ਕਾਨੂੰਨੀ ਲੜਾਈ ਲੜਨਾ। ਸਰ ਇਹ ਬਜ਼ੁਰਗ ਬੰਦੇ, ਇਹਨਾਂ ਨੂੰ ਸ਼ੂਗਰ ਆ, ਇਹ ਬਿਮਾਰ ਰਹਿੰਦੇ ਨੇ ਸਰ। ਮੇਰਾ ਘਰ ਵਾਲਾ ਸਰ ਕੋਈ ਐਕਸੀਡੈਂਟ ਕਾਰਨ ਉਹ ਜੇਲ੍ਹ 'ਚ ਨੇ, ਉਹ ਵੀ ਸਾਡੇ ਨਾਲ ਸਰ ਧੱਕਾ ਹੋਇਆ ਸੀ, ਕੋਈ ਇੱਦਾਂ ਦੀ ਕੋਈ ਗੱਲ ਨਹੀਂ ਸਰ। ਸਰ ਧੱਕਾ ਹੀ ਹੋਈ ਜਾ ਰਿਹਾ ਹਰ ਪਾਸਿਓਂ।
ਨਹੀਂ, ਜਿਹੜੇ ਨਿਹੰਗ ਸਿੰਘ ਹੈ ਤੁਸੀਂ ਜ਼ਿਕਰ ਕੀਤਾ, ਉਹ ਕਿਸ ਦੇ ਇਸ਼ਾਰੇ ਤੇ ਜਿਹੜਾ ਤੁਹਾਡੇ ਨਾਲ ਧੱਕੇਸ਼ਾਹੀ ਕਰ ਰਿਹਾ?
ਅਮਰਿੰਦਰ ਸਿੰਘ ਭਮਰਾ ਸਰ, ਹਰਪ੍ਰੀਤ ਕੌਰ ਮਠਾਰੂ ਤੇ ਅਮਰਿੰਦਰ ਸਿੰਘ ਭਮਰਾ, ਇਹ ਦੋ ਭੈਣ ਭਰਾਵਾਂ ਨੇ ਮਿਲ ਕੇ ਇਹ ਕੰਮ ਕੀਤਾ ਹੋਇਆ ਸਰ।
ਕਿਹੜੀ ਪਾਰਟੀ ਨਾਲ ਉਹ ਸੰਬੰਧ ਰੱਖਦੇ ਆ?
ਸਰ ਉਹ ਰਾ- ਰਾਣਾ ਆਮ ਆਦਮੀ ਕੋਈ ਹੈਗਾ ਸਰ, ਉਹਨਾਂ ਦੇ ਨਾਲ ਕੋਈ ਉਹਨਾਂ ਦਾ ਲਿੰਕ ਜਿਹੜਾ ਹੈਗਾ ਵਾ ਕੋਈ।
ਜਦੋਂ ਨਿਹੰਗ ਸਿੰਘ ਤੁਹਾਡੇ ਇੱਥੇ ਆ ਕੇ ਤੁਹਾਨੂੰ ਡ- ਡਰਾਉਂਦੇ ਧਮਕਾਉਂਦੇ, ਕੀ ਤੁਸੀਂ ਪੁਲਿਸ ਦੀ ਮਦਦ ਮੰਗੀ ਆ?
ਸਰ ਮੈਂ ਹਰ ਜਗ੍ਹਾ ਤੇ ਗਈ, ਮੈਂ ਤਹਿਸੀਲਦਾਰ ਸਾਹਿਬ ਤੇ ਵੀ ਗਈ, ਮੈਂ ਸਰ ਐਸ ਐਚ ਓ ਸਾਹਿਬ ਦੇ ਵੀ ਗਈ, ਡੀ ਐਸ ਪੀ ਦੇ ਵੀ ਗਈ, ਹਰ ਜਗ੍ਹਾ ਤੇ ਗਈ। ਮੈਂ ਡਿਪਟੀ ਸਾਹਿਬ, ਡੀ ਸੀ ਸਾਹਿਬ ਦੇ ਵੀ ਪੇਸ਼ ਹੋ ਕੇ ਕੰਪਲੇਂਟ ਦਿੱਤੀ ਸਰ। ਡੀ ਐਸ ਪੀ ਸਾਹਿਬ ਦੇ ਦਫ਼ਤਰ 'ਚ ਵੀ ਉਹਨਾਂ ਨੇ ਮੈਨੂੰ ਬਹੁਤ ਧਮਕੀਆਂ ਦਿੱਤੀਆਂ ਸਰ। ਮੈਨੂੰ ਕਹਿੰਦੇ ਤੁਹਾਡੇ ਘਰ ਘੋੜੇ ਬੰਨ੍ਹ ਦਾਂਗੇ, ਸਾਡੇ ਤੂੰ ਸਿੱਖਾਂ ਨਾਲ ਮੱਥਾ ਨਹੀਂ ਮਾਰ ਸਕਦੀ। ਸਰ ਮੈਂ ਉਹਨਾਂ ਨੂੰ ਕਿਹਾ ਮੈਂ ਨਹੀਂ ਲੜ ਸਕਦੀ, ਸੱਚ ਆ, ਮੈਂ ਤੁਹਾਡੀ ਇੱਜ਼ਤ ਕਰਦੀ ਹਾਂ, ਤੁਸੀਂ ਮੇਰੇ ਵੀਰ ਆ, ਭਰਾ ਵਾਂ, ਪਰ ਮੈਂ ਸੁਣਿਆ ਸੀ ਕਿ ਕਦੀ ਮਤਲਬ ਜਿਹੜੇ ਗੁਰਪੰਥ ਹੈਗੇ ਉਹ ਕਿਸੇ ਨਾਲ ਧੱਕਾ ਨਹੀਂ ਕਰਦੇ। ਸਰ ਇਹ ਇਹ ਮੇਰੇ ਨਾਲ ਧੱਕਾ ਕਰਨ ਦੇ, ਮੈਨੂੰ ਡਰਾਉਂਦੇ ਆ ਸਰ, ਧਮਕਾਉਂਦੇ ਆ, ਮੈਂ ਡਰਦੀ ਆ ਸਰ ਇਹਨਾਂ ਕੋਲੋਂ, ਰਿਵੋਲਵਰਾਂ ਲੈ ਕੇ ਸਰ ਆਉਂਦੇ ਆ।
ਅੱਜ ਖਹਿਰਾ ਸਾਹਿਬ ਆਏ ਸੀਗੇ, ਕੀ ਉਹਨਾਂ ਨੇ ਤੁਹਾਨੂੰ ਵਿਸ਼ਵਾਸ ਦਵਾਇਆ?
ਸਰ ਉਹ ਕਹਿੰਦੇ ਪਏ ਕਿ ਕੋਈ ਗੱਲ ਨਹੀਂ, ਤੁਹਾਡੀ ਸੁਣਵਾਈ ਹੋਊਗੀ। ਮੇਰੇ ਤੋਂ ਇਲਾਵਾ ਵੀ ਸਰ ਕੁਛ ਬੰਦੇ ਸੀਗੇ ਜਿਨ੍ਹਾਂ ਦੀ ਵੀ ਜਗ੍ਹਾ ਉੱਤੇ ਇਹਨਾਂ ਨੇ ਮਤਲਬ ਧੱਕਾ ਕਰਨ ਦੀ ਜਿਹੜਾ ਕੀਤੀ ਸੀ ਕੋਸ਼ਿਸ਼, ਰਜਿਸਟਰੀਆਂ ਇਹਨਾਂ ਨੇ ਜਾਲੀ ਬਣਵਾ ਕੇ ਕੰਮ ਕੀਤਾ ਸੀ ਸਰ, ਉਹਨਾਂ ਦੇ ਮੇਰੇ ਕੋਲ ਵੀ ਪ੍ਰੂਫ ਹੈਗੇ ਆ।
ਹੋਰ ਦੁਕਾਨਦਾਰ ਵੀ ਆ ਜਿਹੜੇ ਇਹ ਨਿਹੰਗਾਂ ਤੋਂ ਪੀੜਤ ਆ, ਜਿਨ੍ਹਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ?
ਸਰ ਮੇਰੇ ਕੋਲੋਂ ਤਿੰਨ ਜਾਣਿਆਂ ਦੇ ਪ੍ਰੂਫ ਹੈਗੇ ਆ। ਇਸ ਤੋਂ ਇਲਾਵਾ ਵੀ ਹੋਰ ਬੰਦੇ ਜਿਨ੍ਹਾਂ ਨੇ ਸਾਡੀ ਜਗ੍ਹਾ ਦੇ ਨਾਲ ਨਾਲ ਜਿੱਦਣ ਦਾ ਸਾਡੇ ਤੇ ਅਟੈਕ ਕੀਤਾ, ਤਿੰਨ ਬੰਦੇ ਹੋਰ ਆ, ਉਹਨਾਂ ਤੇ ਵੀ ਅਟੈਕ ਕਰਨ ਦੇ ਆ ਸਰ।
ਉਹਨਾਂ ਨੇ ਵੀ ਕੋਰਟ ਕੇਸ ਕੀਤਾ ਹੋਇਆ ਸਰ। ਸਾਰੇ ਅੱਡੇ ਦੀ ਹੀ ਨਗਰ ਪੰਚਾਇਤ ਦੀ ਜਗ੍ਹਾ ਵਾ। ਸਾਰਾ ਅੱਡਾ ਜਿਹੜਾ ਉਹ ਦਹਿਸ਼ਤ ਦੇ ਵਿੱਚ ਆ ਸਰ। ਕੋਈ ਡਰਦਾ ਮਾਰਾ ਇਹਨਾਂ ਤੋਂ ਅੱਗੇ ਨਹੀਂ ਆਉਂਦਾ, ਨਾ ਇਹੀ ਇਹਨਾਂ ਦੇ ਅੱਗੇ ਜਾਂਦੇ ਸਰ। ਸਾਨੂੰ ਡਰਾਉਂਦੇ ਆਏ, ਇਸੇ ਚੀਜ਼ ਦਾ ਫਾਇਦਾ ਚੁੱਕਦੇ ਕਿ ਇਹ ਮੈਂ ਲੜ ਨਹੀਂ ਸਕਦੀ ਸਰ ਇਹਨਾਂ ਦੇ ਨਾਲ।
ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਆ?
ਸਰ, ਮੇਰੀ ਇਹੀ ਮੰਗ ਪ੍ਰਸ਼ਾਸਨ ਅੱਗੇ ਕਿ ਇਹ ਜਿਹੜੇ ਮੇਰੇ ਨਾਲ ਧੱਕਾ ਕਰਨ ਦੇ ਆ, ਕਬਜ਼ਾ ਕਰਨ ਦੀ ਨੀਤ ਕਰਨ ਦੇ ਆ, ਜਾਲੀ ਰਜਿਸਟਰੀਆਂ ਬਣਵਾ ਕੇ ਮੈਨੂੰ ਡਰਾਉਂਦੇ ਆ, ਧਮਕਾਉਂਦੇ ਆ, ਮੇਰੀ ਕਿਤੇ ਸੁਣਵਾਈ ਨਹੀਂ ਹੁੰਦੀ। ਮੇਰੀ ਸੁਣਵਾਈ ਕੀਤੀ ਜਾਵੇ। ਮੈਂ ਸਰ ਮੇਰਾ ਸਭ ਕੁਝ ਖਤਮ ਹੋਏ ਨਾ, ਮੇਰੀ ਜਗ੍ਹਾ ਨੂੰ ਬਚਾਇਆ ਜਾਵੇ। ਨਗਰ ਪੰਚਾਇਤ ਦੀ ਜਗ੍ਹਾ ਦੀ ਰਜਿਸਟਰੀ ਨਹੀਂ ਹੋ ਸਕਦੀ। ਸਾਰਾ ਅੱਡਾ ਹੀ ਨਗਰ ਪੰਚਾਇਤ ਦਾ ਵਾ ਸਰ। ਹੋਰ ਬੰਦਿਆਂ ਤੇ ਵੀ ਧੱਕਾ ਕਰਨ ਦੇ ਨੇ, ਹੋਰ ਵੀ ਸਹਿਮੇ ਹੋਏ ਲੋਕ ਨੇ ਇੱਥੇ।
ਹਾਂਜੀ ਸਰ, ਇਸ ਪਰਿਵਾਰ ਦਾ ਦੋਸ਼ ਆ ਕਿ ਇਹਨਾਂ ਨੂੰ ਕੁਝ ਨਿਹੰਗ ਸਿੰਘ ਜਥੇਬੰਦੀਆਂ ਡਰਾਉਂਦੀਆਂ ਧਮਕਾਉਂਦੀਆਂ। ਕੀ ਕਹਿਣਾ ਤੁਹਾਡਾ, ਤੁਸੀਂ ਇਸ ਮੌਕੇ ਤੇ ਆਏ ਆ?
ਇਹਦੇ ਸੰਬੰਧੀ ਅਸੀਂ ਜਿਹੜੀ ਐਫ ਆਈ ਆਰ ਦਰਜ ਕਰ ਚੁੱਕੇ ਹਾਂ ਤੇ ਬਾਕੀ ਉਹਦਾ ਜੋ ਵੀ ਬਣਦੀ ਕਾਰਵਾਈ ਹੈ, ਅਸੀਂ ਕਾਨੂੰਨ ਦੇ ਮੁਤਾਬਿਕ ਕਰਾਂਗੇ।
ਵਾਕਿਆ ਇਹਨਾਂ ਨੂੰ ਕੁਝ ਲੋਕ ਜਿਹੜੇ ਡਰਾਉਂਦੇ ਧਮਕਾਉਂਦੇ ਆ ਇਹ?
ਜਦੋਂ ਸਾਨੂੰ ਸ਼ਿਕਾਇਤ ਮਿਲੇ ਜੀ, ਉਦੋਂ ਉਦੋਂ ਹੀ ਅਹ, ਅਫਸਰਾਂ ਦੇ ਧਿਆਨ ਚ ਲੈ ਕੇ ਤੇ ਆਲਰੇਡੀ ਜਿਹੜਾ ਮੁਕੱਦਮਾ ਦਰਜ ਕਰ ਲਿਆ। ਬਾਕੀ ਜਿਹੜੀ ਬਣਦੀ ਕਾਰਵਾਈ ਅਸੀਂ ਕਰ ਰਹੇ ਹਾਂ। ਠੀਕ ਹੈ।
ਕੀ ਇਹਨਾਂ ਦਾ ਮਾਮਲਾ ਕੀ ਹੈਗਾ? ਇਹਨਾਂ ਦਾ ਕੋਈ ਜਾਇਦਾਦ ਦਾ ਮਾਮਲਾ ਵਾ?
ਪ੍ਰਾਪਰਟੀ ਦਾ ਹੈ ਇਹਨਾਂ ਦਾ।
ਠੀਕ ਹੈ ਜੀ, ਠੀਕ। ਸ਼ੁਕਰੀਆ ਜੀ।